ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਦੇ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀਰ ਇਸ ਸਮੇਂ ਸਾਨੂੰ ਦੇਖ ਰਹੇ, ਮੇਰੇ ਦਾਤਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀਂ, ਚੜ੍ਹਦੀਆਂ ਕਲਾਂ 'ਚ ਰੱਖੀਂ, ਸਾਰਿਆਂ ਦੀਆਂ ਮਨੋਕਾਮਨਾਵਾਂ ਜਿਹੜੀਆਂ ਉਹ ਪੂਰੀਆਂ ਕਰੀਂ ਮੇਰੇ ਦਾਤਾ। ਸ਼ਾਮ ਦਾ ਵਕਤ ਆ, ਸੂਰਿਆ ਦੇਵਤਾ ਇੱਥੇ ਤੋਂ ਚਲੇ ਗਏ, ਕਿਸੇ ਹੋਰ ਦੇਸ਼ ਦੇ ਵਿੱਚੋਂ ਚੜ੍ਹ ਰਹੇ ਨੇ, ਸਾਡੇ ਕੋਲ ਤੇ ਢਲ ਗਏ। ਤੇ ਇੱਥੇ ਹੁਣ ਆਹ ਸਮਾਂ ਹੋ ਗਿਆ ਜਿਹੜਾ ਮੌਸਮ ਜਿਹਾ ਹੋ ਰਿਹਾ, ਮੱਛਰਾਂ ਵਾਲਾ ਹੋ ਗਿਆ ਇਹ। ਆ ਜਾਣੀ ਮੱਛਰ ਜੇ ਤਾਂ ਨਹੀਂ, ਉੱਦਾਂ ਅੱਜ ਥੋੜ੍ਹੀ ਜਿਹੀ ਗਰਮੀ ਤੋਂ ਰਾਹਤ ਹੈ, ਪਰ ਆਹ ਵਿੱਚ ਵਿੱਚ ਨੂੰ ਮੱਠੀ ਮੱਠੀ ਜਿਹੀ ਹਵਾ ਆਉਂਦੀ ਕਿਧਰੇ ਕਿਧਰੇ ਪਾਸੇ ਤੇ, ਤੇ ਬਹੁਤ ਸੋਹਣਾ ਵਿਊ ਜਿਹਾ ਬਣਿਆ ਹੋਇਆ। ਤੇ ਇੱਧਰ ਲੰਗਰ ਪਾਣੀ ਦੀ ਵਿਵਸਥਾ ਸਾਡੇ ਸ਼ੁਰੂ ਹੋਣ ਲੱਗੀ ਹੈ ਜੀ। ਸੁਖਵੀਰ ਕੌਰ ਹੈਗੀ ਆ ਢਿੱਲੀ ਮਿੱਸੀ। ਲੈ ਜੀ, ਦੇਖ ਕਿਕਣਾ ਬੋਲਦੀ ਹੈ ਬਾਈ, ਇਹ ਥੋੜ੍ਹਾ ਜਿਹਾ ਚੱਲਦਾ ਰਹਿੰਦਾ ਹਿਸਾਬ ਕਿਤਾਬ। ਸੋਹਣਾ ਕਾਕਾ ਸਾਬਣ ਲਾ ਕੇ ਨਹਾਉਣ ਲੱਗ ਗਿਆ ਡੈਡੀ ਕੋਲ ਖੜ ਕੇ। ਹੈਂ ਓਏ ਸੋਹਣੇ ਕਾਕੇ। ਆਹ ਸਾਡੀ ਭੈਣ ਆਉਂਦੀ ਸਾਰੇ ਕੰਮ ਲੱਗ ਜਾਂਦੀ ਬਈ ਇਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹਨੂੰ ਕੰਮ ਤੁਸੀਂ ਪੱਕਾ ਲਾ ਕੇ ਰੱਖਦੇ ਆ ਨਾ ਕਿ ਆਪੇ?
ਮੈਂ ਆਪ ਹੀ ਲੱਗ।
ਯਾਰ ਇਹ ਬੱਸ ਚੜ੍ਹ ਜਾਂਦੀ ਉੱਧਰ ਤੇ ਤੁਹਾਨੂੰ ਐ ਹੋ ਜਾਂਦਾ ਵੀ ਚਲੋ ਜੀ ਹੁਣ ਬਸ ਇਹ ਕਰੂਗੀ ਆ ਕੇ ਕੰਮ, ਹੈ।
ਅਸੀਂ ਅਸਲ ਦੇ ਵਿੱਚ ਹੋ ਗਏ ਲੇਟ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਅਸਲ ਵਿੱਚ ਹੋ ਗਏ ਲੇਟ।
ਅਸੀਂ ਹੋ ਗਏ ਲੇਟ। ਅਸੀਂ ਗਏ ਸੀ ਨਮਸਕਾਰ ਕਰਨਾ, ਹਾਂ, ਦਸਵੀਂ ਕਰਕੇ। ਤੇ ਹੁਣ ਹੱਥ ਤਾਂ ਸਾਰਿਆਂ ਨੂੰ ਵਟਾਉਣਾ ਪੈਣਾ। ਉਧਰ ਭਾਬੀ ਜੀ ਵੀ, ਉਹਦਾ ਟੂਟੀ ਵਾਲਾ ਪਾਣੀ ਦਾ ਪਾਈਪ ਨਿਕਲ ਗਿਆ ਰਮੇਸ਼ ਤੇ।
ਸ਼ੁਭਰੀਤ, ਰੁਕ ਜਾ ਪੁੱਤ ਹਲਾ।
ਉਹਨੇ ਰੁਕਣਾ ਹੀ ਨਹੀਂ, ਉਹਨੇ ਤਾਂ ਟੀ ਟੀ ਕਰੀ ਜਾਣੀ ਹੁਣ।
ਜਾ ਕੇ ਹੀ ਆਉਣਾ ਪੈਣਾ ਹੈ। ਕਿਆ ਰੌਲਾ ਪੈ ਗਿਆ? ਕਿਹੜੀ ਗੱਲ ਤੇ ਰੋਂਦੀ ਹੈ? ਅੱਛਾ, ਮੂੰਹ ਨੂੰ <laughs> ਖੜ ਜਾ, ਉਹ ਮੂੰਹ ਨੂੰ ਸਾਬਣ ਲਾਈ ਬੈਠੀ ਹੈ। ਲੈ ਲੈ ਲੈ, ਸੌਰੀ ਸੌਰੀ, ਤੁਹਾਨੂੰ ਪਤਾ ਨਹੀਂ ਸੀ, ਉਹ ਗਲਤੀ ਹੋ ਗਈ। ਅੱਛਾ, ਲੈ ਮੂੰਹ ਧੋਂਦੀ ਦੇਖ ਲੈ ਬੈਠੀ। ਹੋਰ ਕਿਆ, ਉਹ ਐਂ ਵੀ ਨਹੀਂ ਬੋਲ ਕੇ ਦੱਸਦੀ ਹੈਗੀ।
ਪਾਪਾ ਮੈਨੂੰ
ਨਹਾ ਲਾ ਫਿਰ ਥੋੜੇ ਪਾਣੀ ਕੇ ਨਹਾ ਲਾ ਪੁੱਤ, ਠੀਕ ਹੈ ਨਾ? ਇਸ਼ਨਾਨ ਨਾ ਮੇਰੇ ਪੁੱਤ। ਹਾਂ ਬਸ, ਵੈਰੀ ਗੁੱਡ। ਨਹਾ ਲਾ, ਸੋਹਣਾ ਕਾਕਾ ਨਹਾ ਸਕਦਾ। ਲਓ ਜੀ, ਹਥੀ ਹਥੀ ਕੰਮ ਨਿਬੇੜਨੇ ਵਾਲਾ ਕੰਮ ਹੈਗਾ ਜੀ। ਯਾਨੀ ਅੱਜ ਮੌਸਮ ਥੋੜ੍ਹਾ ਜਿਹਾ ਕੁ ਬਾਹਰ ਤੇ ਹੈਗਾ, ਠੀਕ ਹੈ।
ਹੁਣ ਇਹ ਹੋਈ ਜਾਂਦਾ ਮਾਈ, ਸਵੇਰ ਦਾ ਬਹੁਤ ਬੁਰਾ ਹਾਲ ਆ।
ਸਵੇਰ ਦਾ ਬਹੁਤ ਵੱਟ ਹੋਇਆ ਵਾ ਤਾਂ, ਮੀਂਹ ਪੈ ਰਿਹਾ ਨੇੜੇ ਤੇੜੇ ਕਿਤੇ, ਇਹ ਗੱਲ ਹੈਗੀ ਹੈ।
ਉਹ ਲਿਆ ਤਾਂ ਉਹਨੇ ਅੱਧਾ ਘੰਟਾ ਹੋ ਗਿਆ ਗਾਹ ਪਾਏ ਨੂੰ ਸੰਦੀਪ ਨੇ, ਆਟਾ ਨਹੀਂ, ਆਟਾ ਨਹੀਂ ਗੁੰਨਿਆ, ਆਟਾ ਲਿਆ, ਤਵੀ ਲਿਆ, ਛੇਤੀ ਕਰ, ਮੈਂ ਤਾਂ ਆਟਾ। ਕਿਆ ਚੀਜ਼ ਹੈ? ਅੱਛਾ ਹੈਗਾ ਤਵਾ, ਰੱਖ ਗੈਸ ਪਰ, ਮੈਂ ਤਾਂ ਗੁੰਨ ਤਾ ਆਟਾ। ਆਇਆ, ਛੇਤੀ ਕਰ।
ਤੇਰੇ ਸਾਬਣ ਲੱਗਿਆ ਵਾ ਹੱਥ 'ਚ, ਪਰ ਤੂੰ ਨਹੀਂ ਕਰਨਾ ਹੈਗਾ। ਤੇਰੇ ਹੱਥ ਧੋ ਦੇਵਾਂ? ਉਹਦੇ ਪਾਣੀ ਦੇਖ ਲੈ ਥੱਲੇ, ਪਾਣੀ ਆਇਆ ਚੱਲਦਾ, ਹੁਣ ਕਟਾਈ ਹੋਣੀ ਤੇਰੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿਆ ਹੋਇਆ?
ਗਰਮੀ।
ਸਾਰੇ ਬਿਮਾਰ ਆ।
ਬਿਮਾਰ ਤਾਂ।
Sukho_bhanji ਬਿਮਾਰ ਆ, ਦੇਖੋ ਦੇਖੀ ਸੰਦੀਪ ਵੀ ਬਿਮਾਰ ਹੋ ਗਈ। ਇੱਕ ਭੈਣ ਹੀ ਠੀਕ ਆ ਸਾਡੀ ਜਿਹੜੀ ਆਈ ਹੈ।
ਮੈਨੂੰ ਲੱਗਦਾ ਇਹਨਾਂ ਨੇ ਉਹ ਵੀ ਬਿਮਾਰ ਕਰ ਲੈਣੀ ਨਾਲ।
ਨਾ ਨਾ।
ਸੰਦੀਪ ਤਾਂ ਅੱਧ ਵਿਚਾਲੇ ਕਹਿੰਦੀ ਸੀ, ਮੁੜ ਜਾ, ਮੁੜ ਜਾ, ਮੈਂ ਤਾਂ ਬਹੁਤ ਔਖੀ ਹੋ ਗਈ।
ਹਾਂ, ਮੱਥਾ ਟੇਕਣ ਕਿਤੇ ਤਾਂ ਰਸਤੇ 'ਚ ਲੱਗ ਗਈ ਜਾਣਾ, ਕਹਿੰਦੀ ਮੁੜ ਜਾ। ਤੰਗ ਹੋ ਗਈ ਹੈ, ਕਿਉਂਕਿ ਗਰਮੀ ਬਹੁਤ, ਉੱਪਰ ਤੇ ਨਿਆਣੇ ਤੰਗ ਕਰਦੇ, ਉੱਪਰ ਤੇ ਮੈਂ ਵੀ ਤੰਗ ਕਰੀ ਜਾਂਦਾ ਨਾ ਵਿੱਚ। ਇੱਕ ਇੱਕ ਚੱਕਰ ਥੋੜ੍ਹਾ, ਮੈਂ ਜ਼ਿਆਦਾ ਥੋੜ੍ਹਾ ਜਿਹਾ ਲੈਕਚਰ ਲਾ ਦਿੰਦਾ, ਫਿਰ ਜ਼ਿਆਦਾ ਕੰਮ ਖਰਾਬ ਹੋ ਜਾਂਦਾ। ਉਹ ਫਿਰ ਲੈਕਚਰ, ਮੇਰਾ ਲੈਕਚਰ ਤੁਹਾਨੂੰ ਪਤਾ ਹੀ ਹੈ ਜੀ, ਮੇਰੇ ਦਿਮਾਗ ਤਿੰਨ ਪਾਸੇ ਨੂੰ ਕੰਮ ਕਰਦਾ।
ਭੈਣ, ਤੂੰ ਕਿਹੜੇ ਚੱਕਰਾਂ 'ਚ ਪੈ ਗਈ ਹੈ?
ਹਾਂਜੀ।
ਇੰਨਾ ਧਨੀਆ ਆਪਾਂ ਨੇ ਕਿਆ ਬਣਾਉਣਾ ਹੁਣ?
ਇਹ ਤਾਂ ਸਾਫ਼ ਕਰਕੇ ਰੱਖ ਦੇਣਾ ਫਰਿੱਜ 'ਚ।
ਸਾਫ਼ ਕਰਕੇ ਰੱਖ।
ਅੱਛਾ, ਸਾਫ਼ ਹੀ ਕਰਕੇ ਰੱਖ ਦੇਣਾ, ਹੋਰ ਕੋਈ ਪੰਗਾ ਨਹੀਂ ਹੈਗਾ। ਠੀਕ ਹੈ ਫਿਰ ਤਾਂ।
ਪੱਗਾ ਤਾਂ ਪਤਾ ਲੱਗੂਗਾ ਹੁਣ ਅਗਲੇ ਵਲੋਗਾਂ 'ਚ ਵੀ ਕਿਆ ਛੇੜਦੇ ਅਸੀਂ।
ਅੱਛਾ।
ਹਾਂ, ਟਾਈਮ ਲੈਣਾ ਇਹਦਾ।
ਇਹ ਨਹੀਂ ਸੂਸਾਂ ਕਰਦਾ ਹੁਣ।
ਹਾਂ, ਇਹ ਹੈ ਕਿਆ ਪੁੱਤ? ਚ ਕਿਆ ਚੜਾਇਆ?
ਬਤਾਊਂ, ਤੋਰੀਆਂ।
ਬਤਾਊਂ ਤੂੰ ਇਕੱਠੇ ਹੀ ਕਰਤਾ।
ਮੈਂ ਕਾਹਤੇ ਬਤਾਊਂ, ਹੋਰ ਮਿਕਸ ਸਬਜ਼ੀ ਬਣਾਤੀ, ਪਨੀਰ ਮਿਲਿਆ ਨਹੀਂ ਹੈਗਾ, ਨਹੀਂ ਪਨੀਰ ਵੀ ਪਾ ਦੇਣਾ ਤਾਂ ਫਿਰ ਜਮਾਂ ਹੀ ਮਿਕਸ ਬਣ ਜਾਣੀ ਸੀ। ਮੈਂ ਸਿਰੇ ਤੇ ਕਹਿੰਦਾ ਹੁੰਦਾ ਆਏ ਸੀ ਅਸੀਂ ਦੋ ਤਿੰਨ ਸ਼ਹਿਰ ਟੱਪਿਆ, ਮੋਰਿੰਡਾ ਟੱਪਿਆ, ਚੁੰਨੀ ਟੱਪਿਆ, ਚਮਕੌਰ ਸਾਹਿਬ ਟੱਪਿਆ, ਪਨੀਰ ਪਨੀਰ ਕਰੀ ਜਾਂਦੇ, ਪਨੀਰ ਪਨੀਰ ਕਰੀ ਜਾਂਦੇ।
ਪਨੀਰ ਪਨੀਰ ਬਸ।
ਜੇ ਪੈ ਵੀ ਜਾਂਦਾ ਪਾਈਆ ਪਨੀਰ ਵਿੱਚ ਕਿਆ ਹੋ ਜਾਣਾ ਤਾਂ ਬਾ ਤੇਰੇ ਕਿਉਂ ਨਹੀਂ ਤੀ ਵਧੀਆ ਲੱਗਣੀ, ਕਿਆ ਚੱਕਰ ਹੋ ਜਾਣਾ ਤਾਂ ਦੱਸੀ।
ਕੀ ਵਧੀਆ ਲੱਗਣੀ ਤੇ ਪਨੀਰ ਨਾਲ? ਹਾਂ, ਕੋਈ ਨੀ, ਪਨੀਰ ਤੋਂ ਬਿਨਾਂ ਵੀ ਖਾਈਦੀ ਆ।
ਖਾਂਦੀ ਯਾਰ ਹੋਰ ਉਹ ਮੇਰੀ ਭੈਣ ਆਈ, ਜੇ ਪਾਈਆ ਪਨੀਰ ਉਹਨੂੰ ਵਿੱਚ ਪਾ ਕੇ ਖਿਲਾ ਦੇ, ਇਹਨੂੰ ਆਇਆ ਨਹੀਂ ਪਤਾ ਬਸ।
ਉਹ ਤਾਂ ਪਹਿਲਾਂ ਹੀ ਡਾਈਟਿੰਗ ਤੇ ਆ।
ਠੀਕ ਹੈ। ਹਾਂ, ਬੜਾ ਸੋਹਣਾ ਬਹਾਨਾ ਨਾ ਨਾ ਖਿਲਾਉਣ ਦੇ ਮਾਰੇ ਡਾਈਟਿੰਗ ਹੈ।
ਪੁੱਛ ਲਓ, ਲੈ ਪੁੱਛ ਲਓ, ਪੁੱਛ ਲਓ, ਪੁੱਛ ਲਓ,
ਹਾਂ
ਉਹ ਕਹਿੰਦੀ
ਪੁੱਛ ਲਓ, ਚਲੋ ਜੇ ਮੈਂ ਝੂਠ ਬੋਲਦੀ।
ਹਾਂ, ਭੈਣ ਸੱਚੀਓ, ਭੈਣ ਸੱਚੀ ਡਾਈਟਿੰਗ ਤੇ ਹੈ।
ਹਾਂ ਭਾਈ, ਪਤਲੇ ਹੋਣਾ।
ਪਤਾ
ਲੈ ਓ ਤੇਰਾ ਇਹ ਨਹੀਂ ਹੋ ਸਕਦਾ।
ਨਹੀਂ, ਇੱਕ ਗੱਲ ਜਿਆਦਾ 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 ਇਹਦੀ ਭੈਣ ਆਈ ਸੀ ਮਨਪ੍ਰੀਤ, ਚੱਲਣ ਦੇ ਪਨੀਰ, ਦੋ ਦੋ ਸਬਜ਼ੀਆਂ ਪਨੀਰ ਦੀਆਂ।
ਅਸਮਾਨ ਕਿੱਧਰ ਕਿਆ ਕਹਿੰਦੇ ਨੇ? ਹਾਂ
ਹੈਂ, ਜਾਂ Sukho_bhanji ਦੀ ਭੈਣ ਆਈ ਸੀ ਭੋਲੀ, ਤਿੰਨ ਤਿੰਨ ਸਬਜ਼ੀਆਂ ਦੇ ਭੁਰਜੀ ਪਨੀਰ ਦੇ ਪਕੌੜੇ ਫਲਾਣਾ ਢਮਕਾਣਾ। ਜਾਂ ਹੁਣ ਸਾਡੀ ਭੈਣ ਦੀ ਵਾਰੀ ਆਈ, ਨਹੀਂ ਚੰਗਾ ਲੱਗਣਾ ਪਨੀਰ ਸਬਜ਼ੀ ਤੇ ਚੰਗਾ ਲੱਗਣਾ।
ਬਈ ਗੱਲ ਸੰਦੀਪ, ਇਹ ਸੰਦੀਪ ਗੱਲ ਇਹਦੀ ਬਾਈ ਸਹੀ ਹੈ ਬਾਈ।
ਗੱਲਾਂ ਦੇਖ ਲਓ
ਚੱਲ ਭੈਣੇ, ਤੈਨੂੰ ਪਨੀਰ ਟਿੱਕਾ ਖਿਲਾ ਕੇ ਲਿਆਵਾਂ, ਚੱਲ ਗੱਡੀ ਕੱਢੋ, ਚਲੋ।
ਲੈ ਇਹ ਖੜੇ, ਇਹ ਨਹੀਂ ਗੱਲ ਹੈਗੀ।
ਲੈ ਹੁਣ ਉਧਰ ਨੂੰ
ਆਪ
ਕਿਆ ਇਹ ਤਾਂ ਫਿਰ ਲੈ
ਚੱਲਣਾ।
ਉਹ
ਆਪ ਭੈਣ ਨੂੰ ਕਹਿੰਦੀ ਮੈਨੂੰ ਵੀਡੀਓ ਬਣਾ ਬਣਾ ਕੇ ਪਾਉਣੇ, ਜਦ ਪਨੀਰ ਟਿੱਕੇ ਚੋਂ ਭੈਣ ਕਹਿੰਦੀ ਉਹ ਚ ਪਾਣੀ ਆਉਂਦਾ, ਚਾਪਾਂ ਖਾਂਦੇ ਜਦ।
ਆਪਾਂ ਵੀਡੀਓ ਤੇ ਤਾਂ ਖਾਧਿਆ ਨਹੀਂ ਕਦੇ,
ਚਾਂਪਾਂ ਕਦ ਖਾਧੀਆਂ ਆਪਾਂ ਨੇ?
ਖਾਧੀਆਂ ਭੈਣੇ ਨਾ ਪਨੀਰ ਟਿੱਕੇ,
ਧੱਕੇ ਨਾਲੇ ਮਿਲਾ ਲਾ। ਹੁਣ ਵਿਚਾਰੀ ਕਿਆ ਕਰੂਗੀ?
ਆਹ ਪੁੱਛ ਲਓ। ਚਲੋ
ਨਾ ਭੈਣ ਵੀ ਖਾ ਕੇ ਆਈ ਐ ਤਾਂ ਫਿਰ ਜੇ ਇਹ ਗੱਲ, ਜੇ ਭੈਣ ਨੇ ਹਾਮੀ ਭਰੀ ਤਾਂ ਭੈਣ ਵੀ ਖਾ ਕੇ ਆਈ
ਜਦ ਅੱਗੇ ਆਈ ਨਹੀਂ, ਸਾਰਿਆਂ
ਹੁਣ ਵੀ ਜੀ ਕਰਦਾ
ਜਾ ਕੇ।
ਨਾਲ ਪਹਿਲੇ ਜਦ ਮੈਂ ਆਈ ਸੀ, ਆਪਾਂ ਉੱਥੇ ਖਾ ਕੇ ਆਏ ਸੀ ਪਨੀਰ ਟਿੱਕਾ, ਤੁਸੀਂ ਫੇਰ ਖਾਣ ਲੱਗੇ ਉਹ ਤੋਂ ਬਾਅਦ।
ਬੇਲਾ ਜਾਓ, ਬੇਲਾ ਚੌਂ ਖਾ ਕੇ ਆਏ। ਚੱਲ ਕੋਈ ਨਹੀਂ ਭਾਈ, ਦੇਖ ਦਾਣੇ ਦਾਣੇ ਪਰ ਮੋਹਰ ਆ। ਨਹੀਂ ਮੇਰੀ ਭੈਣ ਨੂੰ ਪਨੀਰ ਖਿਲਾਉਣਾ ਤੁਸੀਂ ਨਾ ਖਿਲਾਓ, ਗੱਲ ਵੱਖਰੀ ਹੈ, ਗੱਲ ਵੱਖਰੀ।
ਬੋਲ ਜੀ ਆਪਣਾ ਕਰਦਾ।
ਧਾਨਾਂ ਨਾਲ ਡੀਲੇ ਨੂੰ ਪਾਣੀ ਲੱਗਦਾ ਕਿ ਪਹਿਲਾਂ ਡੀਲਾ ਪੱਟੂਗੇ ਖੇਤ ਚੋਂ, ਫੇਰ ਧਾਨਾਂ ਚੋਂ ਸਭ ਕੁ ਪਾਣੀ ਲਾਉਂਗੇ ਨੂੰ ਪਾਣੀ ਤਾਂ ਲਾਉਣੀ।
ਪਹਿਲਾਂ ਹੁਣ ਸੀਟੀ ਵੱਜ ਜਵੇ।
ਅੱਛਾ, ਫੇਰ ਪਨੀਰ ਪਾਉਂਗੀ ਵਿੱਚ।
ਸੀਟੀ ਵੱਜੇ ਦੇ ਬਾਅਦ ਪਨੀਰ ਪਾਊਗੀ। ਮੈਂ ਤਾਂ ਇਹਦਾ ਖੀਰ ਬਣਾਤੀ ਦੁੱਧ ਦੀ, ਮੈਂ ਤਾਂ ਕੱਦਾ ਪਨੀਰ ਪਾੜ ਦੇਣਾ ਦਾ। ਮੈਂ ਲੱਸੀ ਦਾ ਪਨੀਰ ਪਾ ਕੇ ਉਹ ਟੰਗ ਤਾਂ ਟੁੱਟੀ ਫਿਰ।
ਉਹ ਖਾਵਾਂਗੇ
ਹਾਂ
ਹਾਂ, ਉਹ ਹੈ, ਉਹਨੂੰ ਮੈਂ ਕੱਦਾ ਦੇਖ ਰਿਹਾ
ਨਾਲ ਹੁਣ।
ਹਾਂ ਹਾਂ, ਦੇਖਿਓ ਕਿਆ ਚੀਜ਼ ਬਣਨੀ ਉਹਦੀ।
ਸਵੇਰੇ ਸਾਜਰੇ ਤੜਕਾ ਲੱਗਣਾ ਉਹਨੂੰ। ਹਾਂ,
ਦੇਖਣਾ ਮੈਂ ਲਾਉਂਦਾ ਕੋਣਾ ਤੜਕਾ।
ਅੱਛਾ, ਉਹ ਕਿਹੜਾ
ਆ ਕੇ ਅੱਗੇ ਵੀ ਲਾ ਲਏ, ਲਾ ਲਏ ਅਸੀਂ ਦੋ ਵਾਰ ਤਾਂ ਮੈਂ ਬਣਾ ਲਿਆ,
ਆ ਆ ਦੇਖਣਾ।
ਦੋ ਵਾਰ ਬਣਾ ਲਿਆ।
ਆਏ ਨਹੀਂ ਦੇਖਿਆ ਆ ਗੱਲਾਂ। ਹੁਣ ਪਹਿਲਾਂ ਕਹਿੰਦੇ ਸੀ ਮੈਚ ਦੇਖੀ ਜਾਂਦੇ ਆ, ਆਟਾ ਕਿਹਨੇ ਗੁੰਨਣਾ। ਹੁਣ ਪਨੀਰ ਦੀ ਗੱਲ ਹੋ ਗਈ, ਹੁਣ ਪਨੀਰ ਕਿਹਨੇ ਤੜਕਾ ਲਾਉਣਾ। ਕਾਕਾ
ਆਇਓ ਪਾਪਾ ਜੀ, ਪਾਪਾ ਜੀ ਹਾਕਾਂ ਲੱਗੇ ਮਾਰਨ।
ਪਾਪਾ ਜੀ ਨੇ ਪੌਣੀਆਂ ਚੜ੍ਹਦੇ, ਪਹਿਲਾਂ ਰੀਤ ਨੂੰ ਹੱਕ ਮਾਰ ਦਿੰਦੇ ਉਹ ਕਾਕੇ।
ਰੀਤ
ਰੀਤ ਦਾ ਸਾਬਣ ਦੀ ਉਹ ਐਸੀ ਤੈਸੀ ਕਰ ਲੱਗੀ ਵੀ ਆ।
ਇੱਧਰ ਆ ਜੀ, ਇੱਧਰ ਨੂੰ ਆ ਜਾਓ,
ਧੋਵਾ ਤਾਂ ਨਹੀਂ।
ਧਨੀਆ ਧੋ ਦੋ।
ਇੱਧਰ ਨੂੰ ਆ ਜਾਓ।
ਵਾਹਿਗੁਰੂ ਸਤਨਾਮ। ਪਾਪਾ ਜੀ ਨੂੰ ਸਾਈਕਲ ਦਾ ਵੀ ਪੁੱਛਣਾ ਵੀ ਕਿੱਕਣਾ ਚੱਲਦਾ, ਕਿੱਕਣਾ ਚੱਲਦਾ, ਕਿੱਕਣਾ ਨਹੀਂ ਸਾਈਕਲ।
ਕਾਕਾ ਕਿੱਧਰ ਫਿਰਦਾ ਬਈ? ਕਾਕੇ ਨੂੰ ਮਿਲਾਓ ਪਹਿਲਾਂ। ਅੱਜ ਆਪਣੇ ਇੱਥੇ ਆਪੇ ਚਿੰਬੜੇ ਵੇ ਹੈ, ਕਮਾਲ ਕਰਤੀ ਆ ਤਾਂ।
ਅੱਜ ਲੇਟ ਹੋ ਗਏ ਜੀ, ਕਿਤੇ ਗਏ ਹੋਏ ਤੇ ਬਾਹਰ। ਤੇ ਤੁਹਾਡੇ
ਆਹ, ਬੱਲੇ ਬੱਲੇ ਬੱਲੇ।
ਹਾਂ, ਘੋੜੇ
ਤੇ ਤਾਂ ਆਟਾ ਹੋਰ ਪਤਲਾ ਕਰਨਾ, ਮੋਟਾ ਕਰਨਾ, ਦੇਖ ਲੈ ਜੇ ਪਤਲਾ ਕਰਨਾ ਹੋ।
ਥੱਲੇ ਤੇ ਆਉਂਦੇ ਆਉਂਦੇ ਗਰਮੀ ਚੜ ਗਈ ਤੁਹਾਨੂੰ।
ਗਰਮੀ ਉੱਥੇ ਜਾਉਣੇ, ਗਰਮੀ ਬਹੁਤ ਹੈ।
ਬਟ ਹਾਂ, ਇਹ ਗੱਲ ਵੱਟ ਤਾਂ ਹੈਗਾ।
ਅੱਜ ਤਾਂ ਹੈ ਵੱਟ ਬਹੁਤ ਆ।
ਪਾਪਾ ਸਤਿ ਸ੍ਰੀ ਅਕਾਲ।
ਗਰਮੀ ਨੇ। ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹਾਂ, ਠੀਕ ਹੋ ਤੁਸੀਂ?
ਆ ਤਾਂ ਬੜਬੜੀਆਂ ਕੁੜੀਆਂ ਆ ਗਈਆਂ ਘਰਾਂ ਚ ਅੱਜ ਹੈ।
ਕਿਆ ਬੜੀਆਂ ਬੜੀਆਂ ਨਹੀਂ, ਮੋਟੀਆਂ ਮੋਟੀਆਂ।
ਦੱਸ, ਮੋਟੀਆਂ ਮੋਟੀਆਂ ਨਹੀਂ ਕੁੜੀਆਂ, ਬੜਬੜੀਆਂ ਸਾਡੀਆਂ।
ਹਾਂ, ਬੜੀ ਕੁੜੀ ਸਾਡੀ ਸਾਰਿਆਂ ਤੇ ਬੜੀ ਕੁੜੀ ਹੈ,
ਬੜੀ ਕੁੜੀ ਸਾਰੇ, ਮੈਂ ਉਹ ਕਹੇ ਬੜਬੜੀਆਂ ਕੁੜੀਆਂ ਆ ਗਈਆਂ।
ਸਾਰਿਆਂ ਤੇ ਬੜੀਆਂ ਕੁੜੀ, ਸਾਰਿਆਂ ਤੇ ਬੜੀ ਹੈ।
ਦੱਸ,
ਕੋਈ ਪਰਾਤ ਦੇ ਕੱਖ ਧੋਣੀ ਆ।
ਉਹ ਕਿਤੇ ਨਹੀਂ, ਮੈਂ ਪਰਾਤੇ ਧੋ ਦੇਣੀ ਜਾ ਕੇ।
ਪਰ ਨੰਬਰ ਮੈਂ ਲੈਣਾ ਸੀ ਸਾਰਿਆਂ ਨਾਲੋਂ ਵੱਡਾ ਰੱਖੜੀ ਬੰਨ੍ਹਣ ਦਾ ਪਹਿਲਾਂ, ਤੇ ਦੂਜੀ ਭੈਣ ਨੇ ਲੈ ਲਿਆ।
ਚੱਲ ਕੋਈ ਨਹੀਂ।
ਕੋਈ ਨਹੀਂ, ਚਲੋ।
ਅਗਲੀ ਵਾਰ ਮੈਂ ਲਿਆ ਸੀ ਰੱਖੜੀ ਬੰਨ੍ਹਣ।
ਹਾਂ, ਅਗਲੀ ਵਾਰ ਤਾਂ ਲੁਧਿਆਣੇ ਕਾਬੂ ਕਰ ਲਿਆ ਤਾ ਮੈਂ।
ਗਰਮੀ ਬਹੁਤ ਆ ਤਾਂ ਉੱਥੇ ਆਉਂਦਾ ਮੈਂ ਜਮਾਂ ਹੀ ਭਿੱਜ ਕੇ ਦੇਖਤਾ ਸੀ, ਇਹ ਹਾਲ ਹੋ ਗਿਆ।
ਵੱਟ ਬਹੁਤ ਆ ਪਾਪਾ ਜੀ, ਮੈਂ ਤਾਂ ਆਪ ਕਹਿੰਦਾ, ਤਾਂ ਹੀ ਤਾਂ ਅਸੀਂ ਚੁੱਲ੍ਹਾ ਰਸੋਈ ਕਾਹਤੇ ਬਾਹਰ ਕੱਢੀ ਐ, ਅੰਦਰ ਖੜੇ ਨਹੀਂ ਹੁੰਦਾ ਰਸੋਈ 'ਚ।
ਖੇਤਾਂ ਤੇ ਆਉਂਦਾ ਆਉਂਦਾ ਇੰਨੀ ਗਰਮੀ।
ਦੂਜੀ ਹੈਗੀ ਪੀੜੀ ਨਾਲ ਮੈਂ ਕਰਾ ਦਾਂ।
ਮੈਂ ਤਾਂ ਕਹਿੰਦਾ ਹੁਣ ਕਹਿੰਦਾ ਵੀ ਇੱਥੇ
ਅੱਛਾ, ਉਰੇ ਉਰੇ ਬੈਠਣ ਕਾ ਤੁਹਾਨੂੰ ਮਾੜੀ ਮਾੜੀ ਹਵਾ ਦਾ ਲੱਗ ਨਹੀਂ ਰਿਹਾ ਬੁੱਲਾ ਜਾਂ ਮਾਮੂਲੀ ਜਿਹਾ
ਹਾਂ, ਇੱਥੇ ਹਵਾ
ਉਹ ਬਸ ਸੋ ਰਹੀ ਆ, ਉਹਦੇ
ਹੈਗਾ ਬਾਹਰ?
ਹਵਾ
ਉਹ ਤਾਕਤ ਪੂਸੀ ਲਾਇਆ ਜਾਂਦਾ ਤਾਂ ਮੈਂ ਇੱਥੇ ਲਾ ਲੈਣੀ ਤਾਂ ਉਹਦੇ ਫਿਰ ਰੋਟੀ ਪਕਾ ਲੈਣੀ, ਰਸ ਪੂਰਾ ਹੀ ਲੈਂਦਾ ਚੱਕ
ਪੱਤੇ ਹਿੱਲਣ ਲੱਗ ਗਏ ਪਿੱਪਲ ਦੇ।
ਉਹ ਤਾਕਤ
ਕੇ ਉਹ।
ਚੱਲ ਕੋਈ ਨਹੀਂ, ਹੋਰ ਤਾਂ ਬਹੁਤ ਠੀਕ ਆ, ਮੌਜ ਆ ਥੱਲੇ ਬੈਠ ਕੇ ਆਪਣਾ ਆਰਾਮ ਨਾਲ ਪੀੜੀਆਂ ਡਾਓ ਆਪਣੀਆਂ ਆਰਾਮ ਨਾਲ, ਨਾ
ਪੋਤ ਪਾਪਾ ਜੀ ਲੋੜ ਹੀ ਨਹੀਂ ਉਹਨੇ ਰੱਖਣ ਦੀ।
ਬਸ ਟੀਨਾ ਨਹੀਂ ਪਾਉਣੀ ਆਈ ਬਸ।
ਉੱਪਰ ਨਾ ਟੀਨਾਂ ਦੀ ਲੋੜ, ਨਾ ਲੈਣ ਨਾ ਦੇਣ। ਜੇ ਟੀਨਾਂ ਹੁੰਦੀਆਂ ਗਰਮੀ ਲੱਗਣੀ ਤੇ ਦੇਖ ਲੈਣਾ ਨੂੰ ਹੁਣ
ਆ ਥੋੜੀ ਦੇਰ ਤੱਕ ਜੇ ਮੀਂਹ ਆ ਗਿਆ ਭੱਜੋ ਅੰਦਰ।
ਨਹੀਂ ਆਉਂਦਾ, ਹੋਰ ਕਿਆ ਚਾਹੀਦਾ।
ਨਹੀਂ ਆ ਸਕਦਾ। ਜੇ ਮੀਂਹ ਆ ਜਾਵੇ ਹੋਰ ਹੋਰ ਕਿਆ ਚਾਹੀਦਾ?
ਹਾਂ,
ਉਹ ਮੇਰੇ ਰੱਬਾ, ਇੱਕ ਇੱਕ ਰੋਟੀਆਂ ਪਿੱਛੇ ਤਾਂ ਮੀਂਹ ਨਹੀਂ ਪਾਉਣਾ ਹੈ। ਹੈ ਮੈਂ ਕਿਆ ਕਹਿੰਦਾ ਤੈਨੂੰ, ਇੱਕ ਰੋਟੀਆਂ ਪਿੱਛੇ ਮੀਂਹ ਨਹੀਂ ਪਾਉਣਾ।
ਗਰਮੀ ਅੰਦਰ।
ਇਹ ਤੂੰ ਕਹਿ ਮੀਂਹ ਪੈ ਜਾਵੇ, ਰੋਟੀ ਅੰਦਰ ਪਕਾ ਲੂੰ।
ਪਾਪਾ ਜੀ ਗੱਲ ਨਹੀਂ ਤੁਸੀਂ ਸਾਣ ਕੇ ਸੁਣ ਦਿੰਦੇ ਹਣਾ।
ਤੂੰ ਨਾ ਆ ਕੇ ਆਪਣੇ ਕੱਪੜੇ ਆਪੇ ਸਾਫ਼ ਕਰੀ ਜਾਂਦੀ ਹੈ ਪਾਣੀ।
ਉਹਦੇ ਮੂੰਹ ਨੂੰ ਲਾ ਸਾਬਣ, ਉਧਰ ਪਾਈਪ ਨਿਕਲ ਕੇ ਰੋ
ਓਹੋ, ਅੱਛਾ, ਪੈਪ ਬੰਦ ਕਰਤੀ ਟੂਟੀ ਉੱਪਰ ਤੇ ਫਿਰ ਤਾਂ ਠੀਕ ਆ।
ਉਧਰ ਵਾਈਪਰ ਫੇਰਦੀ ਆ, ਉਹ ਫਰਸ਼ ਸਾਫ਼ ਕਰਦੀ ਆ।
ਸਾਰੇ ਕੰਮ ਸਿੱਖ ਗਈ,
ਪੁੱਤ, ਘਰਾਂ ਸਭ ਕੁਛ ਠੀਕ ਹੈ?
ਹਾਂਜੀ ਹਾਂਜੀ, ਸਾਰੇ ਠੀਕ ਠਾਕ ਜੀ।
ਚੜ੍ਹਦੀ ਕਲਾ। ਤੁਹਾਡਾ ਸਾਈਕਲ ਕਿਵੇਂ ਚੱਲਦਾ ਜੀ? ਵਧੀਆ ਚੱਲਦਾ?
ਮੈਂ ਕਿਹਾ ਟੈਕ ਤਾਂ ਨਜ਼ਾਰਾ ਆਂਦਾ ਪਿਆ।
ਸਾਈਕਲ ਦੀਆਂ ਵਧਾਈਆਂ ਲੈ ਪਾਪਾ ਜੀ ਤੁਹਾਨੂੰ ਨਵੇਂ ਸਾਈਕਲ ਦੀਆਂ।
ਬੱਲੇ ਬੱਲੇ, ਸਾਨੂੰ ਵੀ ਵਧਾਈਆਂ ਹੋਣ।
ਉਹ ਤਾਂ ਕਿਸੇ ਗੱਲ ਕਰ ਲਿਆਂਦਾ ਵੀ ਜਿਹਨੇ ਮੇਰੇ ਸਾਈਕਲ ਦਾ ਨਾਸ ਮਾਰਤਾ
ਹਾਂ। ਹਾਂ,
ਤਾਂ ਆਇਆ ਸਾਈਕਲ।
ਤਾਂ ਲਿਆਂਦਾ।
ਲਓ ਜੀ ਆਪਣਾ
ਉਹਨਾਂ ਟਾਇਰਾਂ ਦਾ ਪਤਾ ਲੱਗੇ, ਨਾਲ ਰਿੰਬਾਂ ਦਾ ਪਤਾ ਲੱਗੇ। ਗਾਰੇ ਵਿੱਚ ਧੂੜ ਚਾਹੀ ਇਹ ਕੱਖ ਲਿਆਉਣੀ ਪੈਂਦੀ ਸੀ, ਉਹ ਵੀ ਵਿਚਾਰਾ ਕਿਆ ਕਰੇ।
ਉਹ ਸਾਬਣ ਤੋਂ ਨਾ ਤਰਸਿਆ ਵੀ ਥੱਲੇ ਰੱਖੀ ਬੈਠੀ ਆ ਸਾਬਣ।
ਸ਼ਿਵਰੀਤ ਰਹਿਣ ਦੇ ਵਿੱਚ ਓਏ, ਚਲੇ ਲੱਗੇ ਸਾਰਾ ਸਾਫ਼ ਕਰਦੀ ਪਾਣੀ।
ਉਰੇ ਆ ਤੋਏ ਦੇਖੋ ਕਾਕਾ ਸਾਡਾ
ਕੰਮ ਆ ਗਿਆ।
ਹਾਂ, ਹੋਰ ਕਿਆ, ਉਹ ਸਾਰਾ ਹੀ ਪਾਣੀ ਬਚਾਤਾ ਉੱਤੇ।
ਆਪੇ ਸਾਫ਼ ਕਰੀ ਜਾਂਦਾ ਸਭ ਕੁਝ। ਨਾ ਦੇਖ ਤਾਂ ਸਹੀ, ਉਹ ਆ ਜਾ ਉਰੇ ਨੂੰ, ਇਹ ਰੇਲ ਗੱਡੀ,
ਇਹ ਤਾਂ ਗੱਡੀ ਚਲਾ ਕੇ ਲੈ ਗਈ ਅੱਜ, ਕਹਿੰਦੀ ਮੈਂ ਗੱਡੀ ਚਲਾਉਣੀ ਆ।
ਸਾਬਣ ਅੰਦਰ ਰੱਖਿਆ ਭੈਣੇ, ਚੱਕ ਕੇ
ਇਹ ਤਾਂ ਰੇਲ ਗੱਡੀ ਆ, ਇਹ ਤਾਂ ਰੇਲ ਗੱਡੀ ਆ।
ਇਹਨੂੰ ਇੱਥੇ ਰੱਖ ਦੇ ਕੰਧ ਤੇ।
ਲੈ ਤੇਰੀ ਹੁਣ ਸੀਟੀ ਵਾਲਾ ਕੰਮ ਹੋ ਗਿਆ ਇੱਧਰ, ਇਹ ਤਾਂ ਸਬਜ਼ੀ ਤੇਰੀ ਬਣ ਗਈ ਬਸ ਹੁਣ ਨਾ।
ਬਸ ਬਾਜੂ ਦੇ ਵਿੱਚ
ਲਾ ਮੈਂ ਪਰਾਤ ਨੂੰ ਧੋਤੀ ਕਿਆ ਕਹਿ ਦੂ ਕੋਈ ਆਟਾ ਗੁੰਨਿਆ ਦਾ
ਉਰੇ ਦਾ ਪੁੱਤ ਮੇਰੇ ਕੋਲ ਤਾਂ ਆ ਜਾ।
ਹਾਂ, ਐਕਣਾ ਨਾਲ ਦੀ ਨਾਲ ਕੰਮ ਕਰਨਾ ਕਹਿੰਦੀ ਦੀਦੀ।
ਬਸ ਇੱਕਣਾ ਨਾਲ ਦੀ ਨਾਲ ਕੰਮ ਨਿਬੇੜੀ ਜਾਂਦਾ।
ਹਾਂ,
ਹਾਂ
ਸੰਦੀਪ ਹੈਗੀ ਆ ਦੂਜੀ ਪੀੜੀ, ਮੈਂ ਕਿਹਾ ਰੋਟੀ ਬਣਾ ਕਿੱਧਰ
ਅੰਦਰ ਭਈਆ ਤਾਂ ਖੁੰਝੇ ਚ ਬਾਥਰੂਮ।
ਅੰਦਰ ਹੀ ਚੱਕ ਲੈ ਪਲੀਜ਼ ਚੱਕੀ
ਬਸ ਹੁਣ ਫੇਰ ਲਾ ਲਿਆ ਸਾਬਣ।
ਸਾਈਕਲ ਤਾਂ ਠੀਕ ਚੱਲਦਾ, ਕੋਈ ਪੰਗਾ ਤਾਂ ਨਹੀਂ ਕੋਈ?
ਨਾ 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 ਕੋਈ ਮੌਣੀ
ਠੀਕ ਹੈ, ਠੀਕ ਹੈ, ਠੀਕ।
ਕੱਚੇ ਤੇ ਸਾਬਣ ਨਹਾਤੀ ਨਹੀਂ ਆ।
ਉਹਨੇ ਫਿਟਿੰਗ ਬਹੁਤ ਵਧੀਆ ਕਰੀ ਹੈ।
ਇਹ ਵੀ ਗੱਲ ਹੈਗੀ ਆ, ਘੰਟੇ ਦੋ ਲਾਤੇ ਉਹਨੇ।
ਸੰਦੀਪ ਕੱਚਾ ਤੇ ਸਾਬਣ ਲਾਈ ਫਿਰਦੀ ਆ।
ਉਹਨਾਂ ਸਾਰੇ ਹੇਠ ਤੇ ਫਿਟਿੰਗ ਸਾਰੀ ਸਹੀ ਕਰੀ ਹੈ।
ਪਾਣੀ ਪਾਊਗਾ ਭੈਣੇ ਇਹ ਫੇਰ।
ਹੂੰ,
ਇਹ ਸੋਨੇ ਦੇ ਕਿੱਲਾਂ ਪਾਈਆਂ, ਉਹ ਬਹੁਤ ਚਮਕਦੀਆਂ।
ਅੱਛਾ, ਉਹ ਵੀ ਗੱਲ ਠੀਕ ਹੈ।
ਹਾਂ
ਸੋਨੇ ਵਾਲੀਆਂ ਕਿੱਲਾਂ ਵੀ ਚਮਕਦੀ ਆ ਇਹਦੇ ਵਿੱਚ।
ਹਾਂ,
ਚਲੋ ਉਹ ਵੀ ਪੈ ਜਾਂਦੇ ਹੁੰਦੇ ਜਿਹੜੇ ਲਾਟੂ ਜਿਹੇ ਵਿੱਚ ਹੁੰਦੇ ਨਾ ਇੱਕ।
ਉਹ ਪਾਉਣੇ ਆ ਜੇ ਮੈਂ ਪਾ ਕੇ ਲਿਆਉਂਗਾ 12 ਤਰੀਕ ਨੂੰ।
ਠੀਕ ਹੈ ਨਾ।
ਪਾਈ ਨਹੀਂ ਉਹਨਾਂ ਨੇ, ਉੱਥੇ ਭੁੱਲੇ ਗਏ।
12 ਤਰੀਕ ਨੂੰ ਕਾਹਤੇ, ਮਤਲਬ 12 ਤਰੀਕ ਨੂੰ ਕਾਹਤੇ?
12 ਨੂੰ ਸਾਡੀ ਮੀਟਿੰਗ ਨਹੀਂ ਹੈਗੀ ਉੱਥੇ।
ਅੱਛਾ ਅੱਛਾ ਅੱਛਾ, ਤੁਹਾਡੀ ਰਿਟਾਇਰੀਆਂ ਦੀ ਮੀਟਿੰਗ ਹੈ।
ਜਾਣ ਲੱਗੇ ਨੇ ਵੀ ਆਉਣ ਲੱਗੇ ਤੇ ਇਹਨੇ ਵੀ ਆਉਣ ਲੱਗੇ ਪਵਾ ਲਿਆਉਣੇ ਆ। ਵੀ ਆਹ ਦੱਸੋ ਤੁਸੀਂ ਸਾਰੇ ਕੰਮ ਖਤਮ ਕਹੂੰਗਾ ਉਹਨੂੰ ਮੁਖਤਿਆਰ ਆ ਉਹਦੇ ਨਾਲ।
ਠੀਕ ਹੈ, ਠੀਕ ਠੀਕ ਹੈ। ਹਾਂ ਹਾਂ
ਮੈਂ ਮੁਖਤਿਆਰ ਸਿਆਂ ਆ ਮਾੜੀ ਗੱਲ 5 ਰੁਪਏ ਦੀ ਨਹੀਂ ਦੇ ਮੇਰੀ ਸ਼ੋ ਪੀਸ ਪਾਏ। ਹਾਂ, ਇਹ ਚਮਕਣੇ ਸੀਸੇ।
ਹਾਂ, ਉਹ ਚਮਕਣੇ ਸੀਸੇ ਵੀ ਨਹੀਂ ਪਾਏ ਹੈਗੇ।
ਹਾਂ,
ਹਾਂ, ਗਲਤ ਸਾਈਕਲ
ਕਾਹਦੇ ਚ?
ਸਾਈਕਲ 'ਚ
'ਚ।
ਅੱਛਾ ਅੱਛਾ, ਜਿਹੜੇ ਉਹ ਹੁੰਦੇ ਨੇ।
ਪੀਲੇ ਪੀਲੇ ਜਿਹੇ ਚੱਕਿਆਂ 'ਚ
ਹਾਂ ਉਦੋਂ ਪਰ ਉਹ ਅਸਲ 'ਚ ਹਨੇਰਾ ਹੋ ਗਿਆ, ਨਹੀਂ ਤਾਂ ਪਵਾ ਲੈਣੇ ਤੇ ਹਨੇਰਾ ਹੋ ਗਿਆ ਤਾਂ।
ਐਲਾ
ਹੂੰ, ਕੁਰਸੀ ਲੈ ਲਾ ਨੂੰ।
ਉਹ ਚੱਕੀ ਵੀ ਫਿਰਦੀ ਸੀ
ਹਾਂ
ਅੱਛਾ,
ਉੱਥੇ, ਸਾਡੀ ਚੱਕੀ ਵੀ ਫਿਰਦੀ ਸੀ ਜਦ, ਪਰ ਬਾਅਦ ਸਾਰੇ ਦਿਮਾਗ ਤੇ ਨਿਕਲ ਗਈ ਗੱਲ।
ਇਹ ਤਾਂ ਚੱਕੀ ਫਿਰ
ਉਹ ਕਾਲੀ ਬਹੁਤ ਹੋਈ ਵੀ ਤੀ, ਇੱਧਰ ਡੰਗਰ ਬੱਚੇ ਦਾ ਟਾਈਮ ਹੋਇਆ ਵਾ ਤਾਂ ਵਿੱਚੇ।
ਆਹ ਟਾਈਮ ਤਾਂ ਆਪਾਂ ਘਰ ਪਹੁੰਚੇ ਉਦੋਂ।
ਉਹ ਤਾਂ ਪੈ ਜਾਣਗੇ, ਉਹ ਮੈਂ ਜਾਣਾ ਫਿਰ 12 ਤਰੀਕ ਨੂੰ, ਮੈਂ ਪਾ ਲਿਆਉਂਗਾ, ਉਹਨੂੰ ਜਾਣਾ ਹੀ ਨਹੀਂ।
ਉਹ ਤਾਂ ਪੈ ਜਾਣਾ ਕਿੰਨੇ 20-50 ਰੁਪਏ ਹੋਰ ਲੈ ਲੂਗਾ ਅਗਲਾ।
ਨਾ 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 ਲਊਗਾ ਨਹੀਂ
ਤੌਲੀਆ ਤੌਲੀਆ ਲੈ,
ਫ੍ਰੀ ਚ ਪਾਉਣੇ ਆ ਹੁਣ ਨਹੀਂ।
ਪਾਉਣੇ ਫ੍ਰੀ ਚ ਪਾਉਂ ਤੇ ਪੈ ਜਾਣੇ ਉਹ ਤਾਂ।
ਹਾਂ
ਅੰਦਰ ਨਵੀਂ ਨਿੱਕਰ ਪਾ ਲਾ, ਗਿੱਲੀ ਖੋਲ।
ਤੌਲੀਆ ਲੈ ਤੌਲੀਆ
ਇਹ ਮੈਂ ਆਇਆ ਤਾਂ ਉਹਦੇ ਮੇਰੇ ਅੰਦਰ ਪਏ ਆ
ਹਾਂਜੀ
ਨਿਕਲੋ ਖਿਲਾਓ ਤੌਲੀਆ ਲੈ।
ਇਹ ਰੋਪੜ, ਉਹ ਪਾਏ ਹੋਰ ਤਰ੍ਹਾਂ ਦੇ ਆ, ਮੈਂ ਤਾਂ ਲੈ ਰੱਖੇ ਮੈਂ ਇੱਥੇ, ਉਹ
ਹਾਂ ਅੱਛਾ ਅੱਛਾ
ਅੱਛਾ।
ਤਾਰਾਂ 'ਚ ਹੋਰੇ ਪਾਸੇ ਫਸਾਤੇ
ਹਾਂ
ਪਾਉਣਾ ਲੈ ਕੇ ਆਉਣਾ ਦੱਬਣੇ ਇੱਥੇ ਕੱਪੜਿਆਂ ਚ ਤਾਰਿਆ
ਦੇ ਤੇ ਪੀਲੇ ਪੀਲੇ, ਉਹ ਤਾਰਾਂ ਨਿਕਲ ਵੀ ਜਦੇ ਦੇ ਗਿਰਨ ਲੱਗ ਗਏ।
ਉਹ ਨੱਟ ਨੁੱਟ ਢਿੱਲੇ ਰਹਿ ਗਏ ਹੁਣ।
ਹੂੰ
ਉਹ ਨਟਾਂ
ਇਹਦੇ ਕੱਪੜੇ ਤਾਂ ਅੰਦਰ ਪਹੁੰਚ ਗਏ ਭੈਣ।
ਪਾਉਣਾ
ਨਹੀਂ ਪਾਉਣੇ।
ਪੌਣੇ ਪੌਣੇ ਮੈਂ ਪਤਾ ਨਹੀਂ ਕਿੱਥੇ ਰੱਖਤੇ, ਪਤਾ ਨਹੀਂ ਅੰਦਰੇ ਪਹੁੰਚ ਗਏ ਉਹ ਵੀ ਮੇਰੇ ਹੁਣ ਨਹੀਂ।
ਕੁਰਸੀ ਤੇ ਹੀ ਤੇ।
ਇਹ ਕੁਰਸੀ ਪਰ ਨਹੀਂ ਹੈਗੇ, ਇਹ ਕੁਰਸੀ ਪਰ ਨਹੀਂ ਹੈਗੇ ਮੈਨੂੰ ਲੱਗਦਾ।
ਪਾਉਣ ਵਾਲਾ ਉਹ ਬੰਦਾ ਜਿਹੜਾ ਬਾਹਰ ਕਹਿੰਦਾ ਨਾ ਗਿਆਨੀ ਆ,
ਹੂੰ,
ਹਾਂ
ਉਹ ਫਿਰ ਉਹੀ ਪਾਉਣ ਲੱਗਿਆ ਵਾ ਤਾ ਉਹਨੇ
ਮੈਂ ਘੁੰਮਦਾ ਤਾਂ ਦੂਏ ਪਾਸੇ ਨੂੰ।
ਚੱਲ ਕੋਈ ਨਹੀਂ, ਪੱਕ ਜਾਣਾ ਪ੍ਰਸਾਦਾ ਹੁਣ ਵਾਹਿਗੁਰੂ ਦਾ ਨਾਮ ਲੈ ਕੇ। ਉੱਪਰ ਵੈਸੇ ਬੱਦਲ ਦਾ ਹੋ ਤਾਂ ਗਿਆ, ਉਹ ਚੰਦਰਮਾ ਨੂੰ ਬੱਦਲਾਂ ਦੇ ਉੱਤੇ ਲੁਕਿਆ ਪਿਆ।
ਨਹੀਂ, ਐਂ ਕਰ, ਲੰਬੀ ਤਾਰ ਵਾਲਾ ਉਧਰ ਉਹ ਪਿਆ, ਫਰਾਟਾ ਲੈ ਕੇ ਲਾ ਦੇ ਪਾਪਾ ਜੀ ਨੂੰ।
ਹਾਂ।
ਚੱਕ ਦੇ ਰੋਲ ਕੇ ਫੇਰ ਹਵਾ ਜੀ ਰੁਕਦੀ, ਇੱਧਰ ਨੂੰ ਤਿਰਛਾ ਜਿਹਾ ਕਰਕੇ ਲਾ ਦੇ ਇਹਨੂੰ। ਪਾਪਾ ਜੀ ਕੋਲੋਂ ਹਵਾ ਹੋ ਕੇ ਸੰਦੀਪ ਰਾਂ ਕੋਲ ਨੂੰ ਚਲੇ ਜਾਊਗੀ ਨਾਲ ਸਿੱਧੀ ਉਹ। ਲਓ ਜੀ।
ਇਹ ਗਰਮੀ ਮੈਂ ਕਹਿੰਦਾ ਬਹੁਤ ਜ਼ੋਰ।
ਹੁਣ ਥੋੜੇ ਜਿਹਾ ਪਾਪਾ ਜੀ, ਹੁਣ ਤੱਕ ਤਾਂ ਗਰਮੀ ਨੇ ਹੱਥ ਦਿਖਾਏ ਨਹੀਂ, ਹੁਣ ਦਿਖਾਉਣੇ ਆ।
ਖੀਰ ਠੰਡੀ ਹੋਣੀ ਪਾ ਲੈਂਦੇ।
ਵੀ ਪਿੱਛੇ ਤੰਗ ਕਰੂਗੀ।
ਪਿੱਤ ਉਹੀ ਗੱਲ, ਪਿੱਤ ਤੰਗ ਕਰੂ ਤਾਂ ਥੋੜਾ ਆਹੀ ਆ 2-4 ਦਿਨ ਗਰਮੀ ਦੇ ਬਸ।
ਚਲ।
ਲਓ। ਖੀਰ ਹੈ ਕਿੱਥੇ? ਉੱਧਰ ਹੀ ਪਈ ਆ।
ਅੰਦਰ ਰੱਖੇ ਮੈਂ, ਦੁੱਧ ਲੈ ਜਾਓ ਸ਼ਾਮ ਤੇ ਅੰਦਰ ਨੂੰ।
ਉਹਦਾ ਗਰਮ ਆ।
ਇਹ ਚਲੋ ਇੱਧਰ ਬੁਲਾਉਂਦੀ ਮੰਮਾ, ਇਹ ਸੁੱਖੋ ਮੰਮਾ ਬੁਲਾਉਂਦੀ ਆ।
ਹੈ ਤੇਰੀ ਸੋਹਣੇ ਪੱਕੜੇ ਪਾਇਆ ਪੁੱਤ ਸੋਹਣਾ ਮੇਰਾ। ਹਾਂ ਬੰਗ ਓਏ,
ਆ ਤੂੰ ਵੀ ਤਾਂ ਰੋਟੀ ਖਾਣੀ
ਹੈਂ?
ਉਹ ਸਾਡਾ ਪੁੱਤ ਦੇਖਦਾ ਸਹੀ ਆ, ਮੁੰਡਾ ਬਣ ਕੇ ਆ ਗਿਆ ਸਾਡਾ ਪੁੱਤ।
ਮੈਂ ਉਰੇ ਨਹੀਂ ਆਉਣਾ, ਆਟੇ 'ਚ ਨਹੀਂ ਆਉਣਾ ਹੁਣ, ਮਾਰੂੰਗੀ ਬਹੁਤ ਮੈਂ। ਹਵਾ ਇੱਧਰ ਨੂੰ ਮੈਨੂੰ ਲੱਗਦਾ ਸੇਕ ਨਹੀਂ ਆਉਣਾ।
ਪੂਰੇ ਤਾਂ ਥੋੜੀ ਗੱਲ ਕਰ ਮੜੀ ਜੀ, ਮੈਂ ਇਹਦੀ ਕਾ ਗੱਲਾਂ ਕਰਨ ਲੱਗ ਜਾਣਾ ਫਿਰ।
ਨਹੀਂ, ਘੱਟ ਕਰਨੇ। ਇੱਥੇ ਕੁਛ ਰੱਖ ਦਿੰਦੇ ਫਿਰ।
ਆਦੀ ਮੈਂ ਵੀ ਗੱਲਾਂ ਕਰਨ ਲੱਗ ਜਾਣਾ।
ਕੋਈ ਆਈਟਮ ਕਰਦੇ ਆ ਕਿੱਦਾਂ। ਉਹ ਹਵਾ ਤਾਂ ਤੁਹਾਨੂੰ ਚਾਹੀਦੀ ਸੀ, ਬੁੱਲਾ ਜਿਹਾ ਤਾਂ ਠੀਕ ਹੈ।
ਗਿੱਲਾ ਜਿਹਾ ਤਾਂ ਠੀਕ ਆ, ਗੈਸ ਨੂੰ ਹਵਾ ਲੱਗਦੀ।
ਗੈਸ ਨੂੰ ਹਵਾ ਲੱਗਦੀ।
ਉਹ ਵੀ ਕਰਦਾ ਸੈੱਟ।
ਚੱਲ ਥੱਲੇ
ਹੁਣ ਅੱਛਾ।
ਚਿਮਟੇ ਨਾਲ ਕਰ ਲੂੰਗੀ, ਇਹਦੇ ਨਾਲ ਰਾੜ ਮੰਮੀ ਲਿਆ ਦੋ।
ਰੋਜ਼ ਦਾ ਵੀ ਹੋਣੇ ਲੱਗੇ ਤਾਂ
ਵਿੱਕੀ, ਮੂਹਰੇ ਕਿਆ ਰੱਖੀ? ਇੱਧਰ ਹਵਾ ਲੱਗਦੀ ਕਹਿੰਦੇ ਚੁੱਲ੍ਹੇ ਨੂੰ ਥੱਲੇ।
ਹਾਂ।
ਹਾਂ,
ਚੁੱਲ੍ਹੇ ਨੂੰ ਹਵਾ ਲੱਗਣ ਲੱਗੀ ਹੋਈ ਆ।
ਭੋਗ ਲੱਗਣ ਜਾਣਾ।
ਉਹ ਕਰ ਦਿੰਦਾ, ਖੜ ਜਾ।
ਭੋਗ ਲੱਗ ਜਾਂਦਾ ਫਿਰ।
ਆਹੋ, ਦੇਖਦਾ। ਸ਼ੁਭੂ, ਆ ਜਾ ਪੁੱਤ ਸਾਈਡ ਨੂੰ।
ਰੀਤ, ਮੈਂ ਕਿਹਾ ਪਾਸੇ ਹੋ ਜਾ।
ਉਰੇ ਆ ਪੁੱਤ, ਆਨੇ ਕੇ ਆਨੇ ਮੇਰੇ ਕੋ
ਵਿੱਕੀ, ਹੋਰ ਕੰਮ ਕਰ, ਸੁਣ ਮੇਰੀ। ਉਹ ਵਿੱਕੀ,
ਹਾਂ,
ਕੁਰਕੁਰੇ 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 ਲਾਲੇ ਲਾਲੇ ਕੁਰਕੁਰੇ
ਆਹ ਚੱਕ ਲਿਆ ਕੁੰਡੀ, ਕੁੰਡੀ ਦੇ ਉੱਪਰ ਆਹ ਰੱਖ ਦੇ ਸਮਾਨ, ਆਹ ਕੁੰਡੀ ਚੱਕ ਲਿਆ।
ਉਹ ਤਾਂ ਰੱਖ ਮਸ਼ੀਨ ਦਾ ਢੱਕਣ ਉੜੇ ਗਿਆ।
ਕੁਰਕੁਰੇ ਕੁਰਕੁਰੇ, ਮੇਰੀ ਜੇਬ ਮਾ ਕੁਰਕੁਰੇ, ਮੇਰੇ ਕੁਰਕੁਰੇ ਮੇਰੀ ਜੇਬ ਵਿੱਚ
ਓਏ ਯਾਰ, ਪਤਾ ਨਹੀਂ ਕਿੱਥੇ ਗਿਆ ਹੁਣ, ਇਹਨਾਂ ਨੂੰ ਪਤਾ ਹੁਣ।
ਅੰਦਰ ਉੱਥੇ ਰੱਖੀ।
ਲੈ ਹੈ, ਪੈਸੇ ਮੇਰੀ ਜੇਬ ਪਰ
ਉਹ ਪਿਆ।
ਰੱਖ ਤੇ ਕੁੰਡੀ ਰੱਖ, ਕੁੰਡੀ ਦੇ ਉੱਪਰ ਆਹੀ ਰੱਖ ਦੇ ਤੇ।
ਵਾ ਇਹਨਾਂ ਤੇ ਹਟ ਜਾਣਾ ਇਹਨੇ, ਹਟ ਗਈ ਹਵਾ ਪਹਿਲਾਂ।
ਚੱਲ ਸਰ ਗਿਆ।
ਛੱਡੀ ਉਹ।
ਰੱਖ ਉੱਪਰ, ਐਨ ਉੱਪਰ ਰੱਖ ਲਓ, ਗਾਹਾਂ ਕਰਕੇ ਉਹਨਾਂ ਨੂੰ ਕਰ ਲਓ।
ਉਹਦੇ ਵਾਲੀ ਉਹ ਕਿੱਥੇ ਆ ਸੰਦੀਪ?
ਚੱਲ
ਕਿੰਨੇ ਕਿੰਨੇ
ਕੜਛੀ ਇੱਕੇ ਦਿਖਦੀ ਆ।
ਬਣ ਗਈ ਨਾ ਗੱਲ?
ਉੱਥੇ ਚਮਚਾ ਲੈ ਲਓ ਕੜਾਹ ਵਾਲਾ।
ਨਾ, ਉਹ ਕੜਛੀਆਂ ਤਾਂ ਦੋ ਤੀਆਂ।
ਕਿੰਨੇ ਗਰੀਬ ਕਿੰਨੇ ਦੇ ਦੱਸ ਤਾਂ ਕਿੰਨੇ
ਇੱਕੋ ਦਿਖਦੀ ਹੈ।
ਸਰ ਗਿਆ, ਤੁਹਾਡਾ ਮਸਲਾ ਹੱਲ ਹੋ ਗਿਆ ਨਾ?
ਕਿੰਨੇ
ਲੱਗੂਗਾ ਨਾ ਸੇਕ ਤੇ ਸੇਕ ਵੀ ਹਵਾ ਲੱਗਦਾ ਹੈ।
ਪੁੱਛਦਾ ਸਹੀ ਵੀ ਤੈ ਕਿੰਨੇ ਨੇ, ਮੈਂ ਕਿੰਨੇ ਖਾਵਾਂ?
ਇੱਧਰ ਨੂੰ ਕਰ ਲਓ ਮਾੜਾ ਜਿਹਾ।
ਕਿੱਦਾਂ?
ਦੱਸ ਕੇ ਕਿੰਨੇ ਕਿੰਨੇ ਖਾਣੇ ਆ? ਚਾਰ
ਹੂੰ।
ਹੋ ਗਿਆ। ਨਾ ਨਾ ਨਾ, ਮੇਰੇ ਚੁੱਪ, ਮੈਂ ਹੁਣੇ ਲਿਆ ਦੇਣੇ ਇੰਨੇ, ਮੈਂ ਚੁੱਪੇ ਮੈਂ ਚਮਚਾ।
ਪ੍ਰੀਤ,
ਇੱਥੇ ਖੜ। ਹਾਂ, ਆ ਦੇਖ ਸਾਡਾ ਪੁੱਤ ਛੋਟਾ ਜਿਹਾ, ਤੂੰ ਵੀ ਬੁਲਾ ਦੇ ਹੁਣ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਐਂ ਕਹੀ ਜਾਂਦਾ ਬਸ, ਇੰਨੀ ਗੱਲ ਹੁੰਦੀ ਹੈ। ਇੰਨੀ ਕਿ ਬਸ ਬੰਦੇ ਦਾ ਖੁਸ਼ ਹੋ ਜਾਂਦਾ ਮਨ। ਆਦੇ ਕਾਕੇ ਨੇ ਜਿਹੜੇ ਚਾਹ ਦੇ ਕੇ ਮਾਰੀ
ਹਾਂ, ਇਹ ਉਹ ਕਾਕੇ ਦਾਦੂ ਕਿਆ ਕਹਿੰਦਾ?
ਕਾਕੇ ਇਹ ਕਰਦੇ ਪੁੱਤ, ਕਦੇ ਬਾਏ ਆਏ ਕਰਦੇ ਪੁੱਤ, ਹੱਥ ਖੜਾ ਕਰ, ਕਦੇ ਬਾਏ ਕਰਦੇ ਹੱਥ ਨਾਲ
ਦਾਦੂ ਨੂੰ ਚੀਜੀ ਕਿਆ ਦਵਾਂ? ਦਾਦੂ, ਦਾਦੂ ਚੀਜੀ ਕਿਆ ਖਿਲਾਉਂਦਾ ਦਾਦੂ?
ਬੋਲ। ਦੇਖਿਆ ਵੀਰ, ਕਾਕਾ ਤਾਂ ਸਾਡਾ ਇੰਨਾ ਉਹਦਾ ਡੰਡਾ ਨਾ ਦੇ ਪੁੱਤ, ਪੱਕੇ ਉਹ ਪੱਖੇ ਮਾ ਵੱਜੂਗਾ ਪੁੱਤ, ਉਹ ਪੱਖੇ ਮਾ ਵੱਜੂਗਾ।
ਨਹੀਂ ਪੁੱਤ, ਪਾਪਾ ਜੀ ਨੂੰ ਫੜਾ ਦੇ ਇਹ।
ਨਹੀਂ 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 ਦੇ ਹੈਂ, ਉਹ ਨਹੀਂ ਪੁੱਤ, ਐਵੇਂ ਵੱਜੂਗਾ ਪੱਖੇ 'ਚ, ਪੱਖਾ ਖਰਾਬ ਹੋ ਜਾਣਾ ਤੇ ਹਵਾ ਤੇ ਬੰਦ ਹੋ ਜਾਣਾ। ਹਾਂ,
ਉਹਨੂੰ ਪਾਣੀ 'ਚ ਰੋਟੀਆਂ ਲਪੇਟ ਦਿਓ ਕਿ ਡੱਬੇ 'ਚ ਇੱਕ ਚਕੀਰ ਪਾ ਦਿਓ
ਮਾਨਾ ਤੇਰੇ ਕੰਨ ਪਰ ਕਾਕਾ ਸਾਡਾ।
ਕਿਹਦੀ ਗੱਲ ਕਰਦੀ ਆ?
ਛੋਟੂ ਨੂੰ।
ਛੋਟੂ?
ਤੇਰੇ ਪਾਪਾ ਜੀ ਸਤਿ ਸ਼੍ਰੀ ਅਕਾਲ।
ਉਹ ਆਪਣਾ ਕੀ ਆ, ਉਹ ਕੀ ਆ ਉਹਦਾ ਨਾਮ,
ਸਤਿ ਸ਼੍ਰੀ ਅਕਾਲ।
ਅੱਛਾ, ਜਿਹੜਾ ਉਹ ਭਈਏ ਦੀ ਗੱਲ, ਮਧੂ ਮਧੂ ਮਧੂ।
ਮਧੂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਬਾਬੇ ਨੂੰ ਭੋਗ।
ਲਾਉਣ ਚੱਲੇ ਆ, ਸੀਟੀ ਵੀ ਨਹੀਂ ਵੱਜੀ ਅਜੇ ਤਾਂ।
ਅੱਛਾ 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 ਅੱਛਾ, ਇਹਨੂੰ ਤਾਂ ਸੀਟੀ ਦੀ ਲੋੜ ਹੀ ਨਹੀਂ ਬੁੱਗੇ, ਆਲੂ ਵੀ ਪਾਈ ਗੱਲ। ਚੱਲ ਫਿਰ ਤਾਂ ਠੀਕ ਆ।
ਹਵਾ ਲੱਗਦੀ ਇਹਨੂੰ ਹੈ ਨਾ।
ਸੋਹਣੇ ਕਾਕੇ ਖੇਲਣ ਲੱਗਿਆ ਵਾ।
ਨਹੀਂ ਹੁਣ ਨਹੀਂ।
ਹਾਂ, ਚਲੋ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਪ੍ਰਮਾਤਮਾ ਤੁਹਾਨੂੰ ਸਾਨੂੰ ਚੜ੍ਹਦੀ ਕਲਾ 'ਚ ਰੱਖੇ।